ਕਨੈਕਟ ਨਹੀਂ ਹੋਣਾ। ਇੱਧਰ ਆ ਜਾ ਬਾਈ, ਤੂੰ ਕਿੱਧਰ ਜਾਣਾ ਯਾਰ, ਆ ਜਾਣਗੇ ਆਪੇ ਹੀ। ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਘਰੇ ਖੜੇ ਆ, ਆਹ ਮੋਰਚਰੀ 'ਚ, ਆਹ ਮੋਰਚਰੀ ਹੈ। ਆਪਾਂ ਦਿਨ ਰਾਤ ਨਸ਼ੇ ਖਿਲਾਫ ਰੋਂਦੇ ਆ, ਹਨਾ, ਨਸ਼ੇ ਖਿਲਾਫ ਰੋਂਦੇ ਆ। ਆਹ ਜਵਾਹਰਕੇ ਪਿੰਡ ਦੀ ਸੰਗਤ ਹੈ। ਕੀ ਹੋਇਆ ਜਵਾਹਰਕੇ, ਤੁਹਾਨੂੰ ਦੱਸਦਾ। ਉੱਥੇ ਮਤੇ ਪਏ, ਕਿੱਡੀਆਂ ਵੱਡੀਆਂ ਗੱਲਾਂ ਬਾਤਾਂ ਹੋਈਆਂ ਵੀ ਸਾਡੇ ਪਿੰਡ ਨਸ਼ਾ ਵਾਸਤੇ ਆਏ ਜੋ ਵਾਹ, ਹਨਾ। ਸੋਸ਼ਲ ਮੀਡੀਆ ਤੇ ਵੀ ਬੜਾ ਕੁਝ ਚੱਲਿਆ ਵੀ ਨਸ਼ਾ ਨਹੀਂ ਵਿਕਦਾ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਹਨਾ, ਵੀ ਨਸ਼ਾ ਵੇਚ ਜਾਂਦੇ। ਆਪਾਂ ਵੀ ਕਿੰਨੇ ਵਾਰ ਜਾ ਕੇ ਲੜੇ, ਆਪਣੇ ਰੋੜੇ ਵੀ ਮਾਰੇ, ਲੜਾਈ ਵੀ ਹੋਈ, ਪਰਚੇ ਵੀ ਪਾਈ ਜਾਂਦੇ ਨੇ। ਇੱਕ ਨੌਜਵਾਨ ਜੋ 19 ਸਾਲਾਂ ਦਾ ਨੌਜਵਾਨ ਹੈ, ਅੱਜ ਸਵੇਰੇ ਸਵੇਰੇ, ਅੱਜ ਸਵੇਰ ਦੀ ਗੱਲ ਹੈ, ਸਵੇਰੇ ਨਸ਼ੇ ਦਾ ਟੀਕਾ ਲਾ ਕੇ ਪੂਰਾ ਹੋ ਗਿਆ। ਚਲੋ ਪੂਰਾ ਹੋ ਗਿਆ, ਵੱਖਰੀ ਗੱਲ ਹੈ। ਤਾਂ ਪੁਲਿਸ ਵਾਲੇ ਉਹਨੂੰ ਚੱਕ ਲਿਆ ਉਹਦੇ ਨਾਲ ਦੀ ਨਾਲ, ਘਰ ਦੇ ਹੀ ਲੈ ਕੇ ਪੁਲਿਸ ਵਾਲੇ ਚੱਕ ਲਿਆ ਵੀ ਕਿਤੇ ਇਹ ਕਿਤੇ ਉਹ ਨਾ ਕਰਨ, ਧਰਨਾ ਨਾ ਲਾਉਣ, ਬਿਠਾਉਣ ਨਾ, ਪਿੱਟ ਸਿਆਪਾ ਨਾ ਕਰਨ। ਤੇ ਹੁਣ ਜਦੋਂ ਅਸੀਂ ਉਰੇ ਆਏ, ਮੈਨੂੰ ਦੱਸਿਆ, ਇਹਨਾਂ ਨੇ ਫੋਨ ਵੀ ਨਹੀਂ ਕਰਿਆ, ਇਹਨਾਂ ਦੀ ਗਲਤੀ ਨਹੀਂ ਤਾਂ ਆਪਾਂ ਉੱਥੇ ਹੀ ਰੱਖ ਲੈਂਦੇ, ਬਣਦੇ ਦੋਸ਼ੀਆਂ ਤੇ ਕਾਰਵਾਈ ਕਰਵਾਉਂਦੇ ਤੋਂ ਜੋ ਉਹਦਾ ਮੁਆਵਜ਼ਾ, ਉਹ ਮੁਆਵਜ਼ਾ ਦਵਾਉਂਦੇ। ਉਹ ਹੁਣ ਮੋਰਚਰੀ ਨੂੰ ਚ ਜਿੰਦਾ ਲਾ ਕੇ ਰੱਖਤਾ ਨੌਜਵਾਨ ਨੂੰ। ਸਵੇਰ ਦਾ ਟਾਈਮ, ਹਜੇ ਅੱਧਾ ਘੰਟਾ ਚੱਕ ਕੇ ਲਿਆਏ ਹੋਣਾ, ਅੱਧਾ ਘੰਟਾ। ਬਾਈ, ਆ ਮੋਰਚਰੀ ਖੁਲ੍ਹਾ ਦਿਓ ਯਾਰ, ਬੁਲਾਈਂ ਮਾੜਾ ਜਿਹਾ ਮੁੰਡੇ ਨੂੰ, ਸਾਨੂੰ ਖੁਲ੍ਹਾਓ ਯਾਰ, ਆਹ ਘਰ ਦੇ ਖੜੇ ਨੇ ਉਹਦੇ, ਅਸੀਂ ਦੇਖਣਾ ਮੁੰਡਾ ਸਾਡਾ, ਹਨਾ। ਮੋਰਚਰੀ ਬੰਦ ਕਰਕੇ ਪਰਾਂ ਹੋ ਗਏ, ਮੁਲਾਜ਼ਮ ਪਰਾਂ ਹੋ ਗਏ। ਸੋ ਬਾਈ, ਸਵੇਰੇ ਸਵੇਰੇ ਮੌਤ ਹੋਈ ਹੈ। ਜਵਾਹਰਕੇ ਪਿੰਡ ਵਾਲਿਓ, ਏਕਾ ਕਰ ਲਓ ਹਜੇ ਵੀ। ਅੱਜ ਇਸ ਨੂੰ ਇਦੋਂ ਬਾਅਦ ਡੱਬੇ 'ਚ ਰੱਖੋ, ਇਹਦੇ ਦੋਸ਼ੀਆਂ ਤੇ ਕਾਰਵਾਈ ਕਰਵਾਓ ਜਿਹਨੇ ਇਹਨੂੰ ਨਸ਼ਾ ਦਿੱਤਾ, ਕਿਉਂਕਿ ਕੱਲ ਨੂੰ ਕਿਸੇ ਦੇ ਜਵਾਕ ਦੀ ਵਾਰੀ ਆ ਸਕਦੀ ਹੈ, ਮੇਰੇ ਦੀ ਵੀ ਆ ਸਕਦੀ ਹੈ, ਪਿੰਡ 'ਚੋਂ ਵੀ ਆ ਸਕਦੀ ਹੈ। ਸ਼ਰੇਆਮ ਤਾਂ ਨਸ਼ਾ ਵਿਕਦਾ, ਬਾਕੀ ਤੁਹਾਨੂੰ ਪਿੰਡ ਦੇ ਲੋਕ ਦੱਸਣਗੇ। ਆ ਵੀ ਇਕੱਠੇ ਹੋ ਜਾਓ ਇੱਕ ਥਾਂ। ਹਾਂ ਭਾਈ, ਹੋਰ ਵੀ ਲੋਕ ਆ ਰਹੇ ਨੇ ਉਰੇ। ਐਦੂੰ ਲਾਸ਼ ਚਲੋ ਸਾਨੂੰ ਦੇਣਗੇ, ਸਾਡਾ ਜਵਾਕ ਹੈ, ਅਸੀਂ ਧਰਨੇ 'ਚ ਡੱਬਾ 'ਚ ਪਾ ਕੇ ਰੱਖ ਲਾਂਗੇ, ਕਿਉਂਕਿ ਫੇਰ ਹੀ ਹੈ। ਹਾਂ ਬਈ, ਬੋਲੋ ਜੀ।
ਬਈ ਆ ਆਪਣਾ ਇਹਨਾਂ ਦਾ ਲੜਕਾ ਬਾਈ ਦਾ।
ਹਾਂ, ਇਹਦਾ ਮੈਨੂੰ ਪਹਿਲਾਂ ਤੂੰ ਬੋਲ। ਹਾਂ, ਹਾਂ, ਹਾਂ।
ਵੀ ਐ ਮੰਨ ਕੇ ਚੱਲੋ ਆਪਣੇ ਜਵਾਹਰਕੇ ਪਿੰਡ ਦੇ ਵਿੱਚ ਰੌੜੀਆਂ ਜਿਵੇਂ ਗੱਚਕਾਂ ਨਾ ਦੁਕਾਨਾਂ ਦੇ ਉੱਪਰ ਵੰਡੀਆਂ ਐ ਚਿੱਟਾ ਵਿਕਦਾ।
ਤੇ ਤੁਹਾਡੇ ਪਿੰਡ ਤਾਂ ਮਤੇ ਪਾਏ ਸੀ ਐਡੇ ਐਡੇ।
ਚਲੋ ਉਹਨਾਂ ਨੇ ਅਜੇ ਸ਼ੁਰੂਆਤ ਕਰੀ ਆ ਮੁੰਡਿਆਂ ਨੇ।
ਹਾਂ, ਹਾਂ।
ਵੀ ਚਲੋ ਕੋਸ਼ਿਸ਼ ਕਰਦੇ ਆ ਉਹ ਵੀ ਪਿੰਡ ਦੇ ਵਿੱਚੋਂ ਦਲਦਲ ਨੂੰ ਕੱਢਿਆ ਜਾਵੇ।
ਹਾਂ, ਸ਼ੇਅਰ ਕਰ ਦਿਓ ਬਾਈ ਬਣ ਕੇ ਸਾਰੇ, ਹਾਂ।
ਕੋਸ਼ਿਸ਼ ਕਰੀ ਜਾਂਦੇ ਆ। ਪਹਿਲੀ ਮੰਨ ਕੇ ਚੱਲੋ ਮਤਿਆਂ ਤੋਂ ਬਾਅਦ ਇਹ ਪਹਿਲਾ
ਪਹਿਲੀ ਮੌਤ ਹੈ। ਚਲੋ ਆਪਾਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਉਹਨਾਂ ਦਾ ਹੁਣ ਕੀ ਕਸੂਰ, ਉਹਨਾਂ ਦੇ ਮਤੇ ਪਾਤੇ। ਗੱਲ ਕਰ, ਹੁਣ ਜੇ ਮਤੇ ਪਾਇਆ ਤਾਂ ਭਾਈ ਖੜੋ ਠੋਕ ਕੇ ਉਰੇ।
ਸਟੈਂਡ ਲੈਂਦੇ ਆ ਬੰਦੇ।
ਹਾਂ, ਸਟੈਂਡ ਅੱਜ ਆਪਾਂ ਇਹ ਕਹਿਣਾ ਵੀ ਸਟੈਂਡ, ਆਪਾਂ ਕਹਿੰਦੇ ਸਟੈਂਡ ਲੈਣਾ। ਸਰਪੰਚ ਪੂਰਾ ਘੈਂਟ ਬੰਦਾ, ਆਪਣਾ ਭਰਾ ਹੈ ਕਾਚੀ, ਉਹਨੂੰ ਉਹ ਵੀ ਹੁਣ ਕੀ ਕਰੇ, ਤਾਂ ਵੇਚੀ ਆਮ ਜਾਂਦਾ, ਸਾਰਾ ਪਿੰਡ ਵੇਚੀ ਜਾਂਦਾ, ਉਹ ਕੀ ਡਾਂਗ ਮਾਰੇ ਕਿਸੇ ਦੇ? ਗੱਲ ਕਰ, ਹੁਣ ਨਾਲ ਖੜਨ ਦੀ ਲੋੜ ਆ ਉਰੇ। ਆਪਾਂ ਤਾਂ ਖੜਾਂਗੇ ਬਾਈ, ਜੇ ਪਰਿਵਾਰ ਖੜੂਗਾ। ਹਾਂ ਬਾਈ, ਆ ਇਹਦਾ ਪਹਿਲਾਂ ਵੀ ਬਾਈ ਦਾ ਇਹਨਾਂ ਦਾ ਇਸ ਰੌਲਾ ਹੋਇਆ ਸੀ ਉਦੋਂ ਵੀ ਮੈਂ ਇਹਨਾਂ ਦਾ ਸਾਥ ਦਿੱਤਾ ਸੀ, ਉਹੀ ਬਾਈ ਆ ਇਹ। ਅੱਛਾ, ਉਹ ਮੁੰਡਾ ਇਹ ਤੇਰਾ ਵੱਡਾ ਗਾਟੇ ਦਾ ਭਾਈ ਆ, ਇਹਦਾ ਭਰਾ ਦਮਾਲਾ ਸਿੰਘ ਦਾ ਗੁਰਸਿੱਖ ਹੈ। ਗੱਲ ਕਰ, ਮੈਂ ਤੁਹਾਨੂੰ ਪਿੱਛੇ ਜੇ ਫੋਨ ਵੀ ਕਰਿਆ ਸੀ ਵੀ ਇਹ ਗਲਤ ਕੰਮ ਕਰਦਾ ਹੈ, ਵੀ ਇਹਨੂੰ ਹਟਾਓ, ਤੈਨੂੰ ਵੀ ਕਰਿਆ ਸੀ ਨਾ।
ਤੈਨੂੰ ਮੈਂ ਫੋਨ ਕਰਿਆ ਸੀ ਵੀ ਤੇਰਾ ਮੁੰਡਾ ਭਾਈ ਗਲਤ ਕੰਮ ਕਰਦਾ, ਇਹਨੂੰ ਹਟਾ। ਤੇ ਗਾਟੇ ਨੂੰ ਵੀ ਕਰਿਆ ਸੀ ਵੀ ਤੂੰ ਇਹਨੂੰ ਹਟਾ ਗੱਲ ਕਰ। ਤੁਸੀਂ ਉਦੋਂ ਮੇਰੀ ਗੱਲ ਨਹੀਂ ਸਮਝਦੇ ਹਨਾ, ਤੁਹਾਨੂੰ ਐ ਹੁੰਦਾ ਵੀ ਇਹ ਤਾਂ ਹਟਾਉਂਦਾ ਹਨਾ, ਵੀ ਲੜਦਾ ਹਨਾ, ਮੰਨੇ ਨਹੀਂ ਤੁਸੀਂ ਮੇਰੀ, ਤੁਸੀਂ ਉਹ ਵੀ ਨਹੀਂ ਮੰਨਦਾ, ਮੰਨਦੀ ਨਹੀਂ। ਹੁਣ ਤੂੰ ਮੈਨੂੰ ਦੱਸ ਸਾਰੀ ਗੱਲ ਕੀ ਹੋਈ ਹੈ, ਕਿੰਨਾ ਨਸ਼ਾ ਕਰਦਾ ਸੀ ਇਹ?
ਸਾਰੀ ਗੱਲ ਜੀ ਤੁਹਾਨੂੰ ਮੈਂ ਦੱਸਦਾ ਜੀ, ਇਹ ਕੱਲ 10 ਵਜੇ ਦਾ ਗਿਆ ਘਰੋਂ ਜੀ।
ਕਿੰਨੀ ਉਮਰ ਆ ਉਹਦਾ ਤੇਰੇ ਮੁੰਡੇ ਦੀ, ਐਂ ਦੱਸ।
19 ਸਾਲ ਜੀ।
ਹਾਂ।
10 ਵਜੇ ਦਾ ਗਿਆ ਘਰੋਂ ਜੀ।
ਹਾਂ, ਹਾਂ, ਹਾਂ।
ਅਸੀਂ ਸਵੇਰੇ ਕਿਸੇ ਦੇ ਘਰੇ ਜਾ ਕੇ ਪੁੱਛ ਕੇ ਆਏ ਆ ਜੀ।
ਹਾਂ ਹਾਂ, ਆ ਫੜੀ ਮਾੜਾ ਜਿਹਾ, ਆ ਫੜੀ ਹੁਣ। ਹਾਂ ਹਾਂ ਹਾਂ, ਫੜ ਲਾ ਬਾਈ। ਬਾਈ ਸ਼ੇਅਰ ਕਰ ਦਿਓ ਜਲਦੀ ਜਲਦੀ, ਤੁਸੀਂ ਵੀ ਕਰ ਦਿਓ। ਹਾਂ।
ਮੁੰਡਾ ਆਪਣੇ ਕਰਨ ਵਾਲਾ ਜੀ।
ਤੇਰਾ ਬੱਚਾ ਹੈ ਬਾਈ, ਆ ਇਹਦਾ ਬੱਚਾ ਹੈ। ਇਹ ਮਜ਼੍ਹਬੀ ਸਿੰਘ ਸਾਡਾ ਦਲਿਤ ਪਰਿਵਾਰ ਚੋਂ ਹੈ ਹਨਾ। ਇਹ ਨਾ ਸੋਚੋ ਵੀ ਕੋਈ ਤਕੜੇ ਅਮੀਰਾਂ ਦੇ ਜਵਾਕ ਕਰ ਰਿਹਾ, ਗਰੀਬ ਹੈ, ਕਿਸੇ ਦਾ ਬੱਚਾ ਵੀ ਨਸ਼ਾ ਕਰ ਸਕਦਾ ਹੈ। ਇਹ ਉਹ ਕਰਨ ਵਾਲਾ ਕਰਕੇ ਚੱਲ ਗਿਆ। ਇਹ ਬੰਦਾ ਦਿਹਾੜੀਦਾਰ ਮਜ਼ਦੂਰ ਆ। ਹੁਣ ਇਹ ਦੱਸ ਬਾਈ, ਤੇਰਾ ਬੱਚੇ ਦੀ ਸਾਰੀ ਗੱਲ ਦੱਸ ਵੀ ਨਸ਼ਾ, ਤੂੰ ਐਂ ਦੱਸ ਵੀ ਨਸ਼ਾ ਕਰਦਾ ਸੀ ਨਾ ਉਹ?
ਨਸ਼ਾ ਕਰਦਾ ਜੀ।
ਨਸ਼ੇ ਨਾਲ ਹੀ ਮਰਿਆ ਨਾ?
ਨਸ਼ੇ ਨਾਲ ਮਰਿਆ ਜੀ।
ਟੀਕਾ ਲਾ ਕੇ ਮਰਿਆ?
ਟੀਕਾ ਲਾ ਕੇ।
ਟੀਕੇ ਲਾਉਂਦਾ ਸੀਗਾ। ਕਿੱਥੋਂ ਲੈਂਦਾ ਹੈਗਾ?
ਇਹ ਕਿਸੇ ਦਾ ਵੇਚਦਾ ਸੀਗਾ ਜੀ।
ਇਹ ਵੇਚਦਾ ਸੀ ਆਪ?
ਕਿਸੇ ਦਾ ਜੀ।
ਪਹਿਲਾਂ?
ਨਾ ਜੀ, ਹੁਣ ਕਿਸੇ, ਹਾਂ ਜੀ।
ਆ ਹੁਣ ਵੇਚਦਾ ਸੀ।
ਕਿਸੇ ਦਾ।
ਹਾਂ।
ਅਸੀਂ ਕਿਸੇ ਦੇ ਘਰੇ ਚੱਲ ਕੇ ਸਵੇਰੇ ਇੱਕ ਮਿੰਟ ਦੱਸਦਾ ਜੀ।
ਕਿਹਦਾ ਵੇਚਦਾ ਹੈਗਾ? ਹਾਂ।
ਸਵੇਰੇ ਕਿਸੇ ਦੇ ਘਰੇ ਪੁੱਛ ਕੇ ਆਏ ਵਿਹੜੇ ਚੋਂ, ਜਰਨਲ ਦੇ ਮੁੰਡੇ ਦੇ, ਜਿਹੜਾ ਮੁੰਡਾ ਨਾਲ ਰਹਿੰਦਾ ਸੀ ਇਹਦੇ, ਉਹ ਮੁੰਡਾ ਕਹਿੰਦਾ ਜੀ ਫੌਜੀ ਜੱਸੀ ਨਾਲ ਹੈ।
ਹਾਂ, ਹਾਂ। ਹਾਂ, ਹਾਂ। ਅੱਛਾ, ਉਹਦਾ ਨਾਂ ਧਰਤਾ। ਉਹਦਾ ਉਹ ਭਾਈ ਹਾਂ, ਪਿੰਡ 'ਚ ਇਹਨਾਂ ਦੇ ਬਹੁਤ ਵੱਡੇ, ਬਹੁਤ ਵੱਡੇ ਲੈਵਲ ਤੇ ਨਸ਼ਾ ਵਿਕ ਰਿਹਾ। ਪਿੱਛੇ ਜਿਹੇ ਇੱਕ ਤਿੰਨ ਜਿਹਨੇ ਮੇਰੇ ਡਲੇ ਮਾਰੇ ਸੀ, ਉਹਦਾ ਸਾਲਾ ਫੜਿਆ ਕਿ ਜੀਜਾ ਫੜਿਆ? ਸਾਲਾ ਫੜਿਆ 300 ਗ੍ਰਾਮ 'ਚ ਤੇ ਸਮਾਨ ਉਹਦਾ ਸੀ, ਉਹਨੂੰ ਇਹ 6 ਗ੍ਰਾਮ ਦਾ ਪਰਚਾ ਪਾ ਕੇ ਕੱਢ ਰਹੇ ਨੇ ਮਾਨਸਾ ਦੀ ਪੁਲਿਸ ਵਾਲੇ। ਹਾਲਾਂਕਿ ਸਭ ਤੋਂ ਵੱਡਾ ਬਲੈਕੀਆ ਉਹ ਹੈ। ਤੇ ਇਹਨਾਂ ਦੇ ਪਿੰਡ 'ਚ ਸ਼ਰੇਆਮ ਨਸ਼ਾ ਵਿਕਦਾ, ਵੱਡੇ ਵੱਡੇ ਲੋਕ ਵਿਕਦੇ ਨੇ, ਉਹਨਾਂ ਨੇ ਐਡੀਆਂ ਐਡੀਆਂ ਕੋਠੀਆਂ ਪਾ ਲਈਆਂ, ਸੋਚ ਵੀ ਸਕਦੇ। ਗੱਲ ਗਲਤ ਹੈ ਮੇਰੀ ਪਿੰਡ ਵਾਲਿਓ? ਕਿੱਡੀਆਂ ਕਿੱਡੀਆਂ ਕੋਠੀਆਂ ਪਾ ਲਈਆਂ ਭਲਾ, ਹਨਾ, ਹਨਾ? ਤੇ ਉਹਨਾਂ ਨੇ ਕੌਣ ਰੱਖੇ ਹੋਏ ਨੇ? 14-14 ਸਾਲਾਂ ਦੇ, 15-15 ਸਾਲਾਂ ਦੇ ਜਵਾਕ ਨਸ਼ਾ ਵੇਚਣ ਤੇ। ਕਾਹਦੇ ਲਾਲਚ 'ਚ? ਨਸ਼ੇ ਦੇ ਲਾਲਚ 'ਚ ਵੀ ਤੁਸੀਂ ਤੁਹਾਨੂੰ ਇੱਕ ਬਿੱਟ ਦੇ ਦਾਂਗੇ, ਆਪ ਉਹ 5 ਲੱਖ ਦਾ ਵੇਚ ਦਿੰਦੇ ਨੇ। ਮੈਨੂੰ ਰੌਲਾ ਪਾਉਂਦੇ ਨੂੰ ਅੱਜ 3 ਸਾਲ ਹੋ ਗਏ। ਇਹ ਪਿੰਡ 'ਚੋਂ ਨੌਜਵਾਨ ਮੇਰੇ ਨਾਲ ਲੜਦੇ ਨੇ, ਇਹਨਾਂ ਦੇ ਪਿੰਡ 'ਚੋਂ ਮਤੇ ਵੀ ਪੈ ਗਏ ਪਿੰਡ 'ਚ। ਗੱਲ ਕਰ, ਨਸ਼ਾ ਫੇਰ ਨਹੀਂ ਬੰਦ ਹੋਇਆ। ਕਿਉਂ ਨਹੀਂ ਬੰਦ ਹੋਇਆ? ਪੁਲਿਸ ਫੜਦੀ ਨਹੀਂ। ਮੈਂ ਦਰ ਰਾਤ ਕਹਿਣਾ, ਰੋਜ਼ ਕਹਿਣਾ ਵੀ ਇਹਨਾਂ ਨੂੰ ਫੜੋ।
ਸ਼ੁਰੂ ਚ ਉਸੇ ਨਾਲ ਹੀ ਰਹਿੰਦਾ ਸੀ ਜੀ।
ਅੱਛਾ, ਉਹਦੇ ਨਾਲ ਹੀ ਹੈ।
ਪਹਿਲਾਂ ਸ਼ੁਰੂ ਚ ਉਹਦੇ ਨਾਲ ਸੀਗਾ, ਸਟਾਰਟਿੰਗ ਚ।
ਨਹੀਂ, ਹੁਣ ਉਹ ਨਸ਼ਾ ਲੈ ਕੇ ਹੋਏ ਓਵਰਡੋਜ਼ ਨਸ਼ੇ ਨਾਲ ਹੈ।
ਹਾਂਜੀ, ਹਾਂਜੀ, ਹਾਂਜੀ।
ਪੱਕੀ ਗੱਲ ਹੈ ਨਾ? ਹੁਣ ਤੁਸੀਂ ਇਹਨੂੰ ਤੁਸੀਂ ਅੱਜ ਪਿੰਡ 'ਚ ਇਹਨਾਂ ਨੂੰ ਲਿਆਓ, ਉੱਥੇ ਹੀ ਰੱਖ ਲੈਣਾ ਡੱਬੇ 'ਚ ਫੋਨ ਕਰਕੇ।
ਉਹ ਜੀ ਮੁਲਾਜ਼ਮ ਕਹਿੰਦਾ ਵੀ ਲੈ ਕੇ ਚੱਲੋ ਫਿਰ।
ਕਾਹਤੋਂ ਲੈ ਕੇ ਚਲੋ? ਤਾਂ ਗੱਲ ਦੱਬ ਦੇਣਗੇ, ਕਹਿਣਗੇ ਹਾਰਟ ਅਟੈਕ ਨਾਲ ਹੋਇਆ, ਜੋ ਹੋਇਆ। ਓਵਰਡੋਜ਼ ਨੂੰ ਹਾਰਟ ਅਟੈਕ ਬਣਾ ਦੇਣਗੇ।
ਮੁਲਾਜ਼ਮ ਕਹਿੰਦੇ ਰੱਖਦੇ ਜੀ,
ਹੈਂ?
ਮੁਲਾਜ਼ਮ ਚੱਕ ਕੇ ਲੈ ਕੇ ਜਾਂਦੇ।
ਤੁਸੀਂ ਮੇਰੇ ਕੋਲੇ ਆਏ ਤੇ ਪਹਿਲਾਂ ਵੀ ਤਾਂ ਆਉਣੇ ਹੋ ਰੋਜ਼।
ਖਿਆਲ ਹੀ ਨਹੀਂ ਰਿਹਾ ਜੀ, ਦਿਮਾਗ ਚੋਂ ਨਿਕਲ ਜਾਂਦੀ।
ਬਸ ਤੁਹਾਡੇ ਘਰੇ ਮੌਤ ਹੋਈ ਆ, ਤੁਹਾਡੇ ਕਿੱਥੇ ਨਾ।
ਦਿਮਾਗ ਚੋਂ
ਚਲੋ, ਹੁਣ ਤੁਸੀਂ ਇਹਨੂੰ ਪੋਸਟਮਾਰਟਮ ਤੋਂ ਬਾਅਦ ਡੱਬੇ 'ਚ ਰੱਖਣਾ। ਠੀਕ ਹੈ। ਇਹ ਇਸ ਦੀ ਮੌਤ ਨੂੰ ਬਾਈ ਐਂ ਚੱਕ ਲਿਆਏ ਮੁੰਡੇ ਨੂੰ ਪਹਿਲੀ। ਚਲੋ ਚੱਕ ਲਿਆਏ, ਪੋਸਟਮਾਰਟਮ ਕਰਾ ਕੇ ਸਾਨੂੰ ਦੇਣਗੇ ਤਾਂ ਹੋਈ ਤਾਂ ਓਵਰਡੋਜ਼ ਨਾਲ ਹੀ ਮੌਤ ਆ ਉਹਦੀ। ਨਸ਼ਾ ਕਰਦਾ ਸੀ, ਟੀਕੇ ਲਾਉਂਦਾ, ਪਿਓ ਕਹੀ ਜਾਂਦਾ, ਚਾਚਾ ਖੜਾ ਹੈ। ਹਾਂ ਬਈ।
ਹਾਂਜੀ, ਐਈਂ ਮਰਿਆ ਜੀ, ਟੀਕੇ ਨਾਲ ਹੀ ਮਰਿਆ।
ਤੁਹਾਡੇ ਪਿੰਡ ਦੱਸੋ ਕਿੰਨਾ, ਹੁਣ ਤੁਸੀਂ ਅੱਜ ਤੁਹਾਡੇ ਕੋਲੇ ਬੋਲਣ ਦਾ ਮੌਕਾ ਹੈ ਬਾਈ, ਕਿੰਨਾ ਨਸ਼ਾ ਵਿਕਦਾ ਤੁਹਾਡੇ ਪਿੰਡ?
ਨਸ਼ਾ।
ਕਿੰਨੇ ਘਰ ਨਸ਼ਾ ਵੇਚਦੇ ਨੇ?
ਘੱਟੋ ਘੱਟ ਮੈਨੂੰ ਲੱਗਦਾ 50 ਘਰ ਹੋਣਗੇ।
ਤੇ ਨਿੱਕੇ ਨਿੱਕੇ ਜਵਾਕ ਜਿਹੜੇ ਗਰੀਬ ਘਰ ਦੇ ਰੱਖੇ ਹੋਏ ਨੇ ਦਿਹਾੜੀ ਤੇ ਉਹ।
100-100, 150-150 ਦਾ ਦੇਈ ਜਾਂਦੇ ਆ ਜੀ ਅੱਗੇ ਜੀ ਹੁਣ। ਗਰੀਬਾਂ ਦੇ ਵੇਚਣ ਲੱਗ ਗਏ। 100-100, 150-150 ਦਾ ਦੇਈ ਜਾਂਦੇ ਆ ਜੀ, ਵੇਚੀ ਜਾਂਦੇ ਨੇ।
ਜੇ ਕੋਈ ਨਾ ਲੈਂਦਾ ਉਹਨਾਂ ਦਾ ਕੁੱਟਦੇ ਨੇ ਜੀ ਉਹਨੂੰ।
ਜੇ ਕੋਈ ਬੋਲਦਾ ਗਾ,
ਬੋਲਦਾ ਉਹਨੂੰ ਕੁੱਟਦੇ।
ਮੈਂ ਗਿਆ ਸੀ, ਮੇਰੇ ਵੀ ਡਲੇ ਮਾਰੇ ਨੇ।
ਹਾਂ ਜੀ, ਹਾਂ, ਮਾਰੇ।
ਡਲੇ ਮਾਰੇ ਸੀ, ਆਪਣੇ ਤੋਂ ਗਏ ਸੀ ਥਾਣੇ ਹੁਣ ਤੁਸੀਂ ਸਟੈਂਡ ਲਓ, ਉਹਨੂੰ ਰੱਖੋ, ਉਹਦੇ ਨਾਲ ਤੁਹਾਡੇ ਹੋਰਾਂ ਦੇ ਬੱਚੇ, ਇਹ ਤਾਂ ਮਰਨ ਵਾਲਾ ਤਾਂ ਮਰ ਗਿਆ, ਇਹ ਤਾਂ ਗਿਆ, ਤੁਹਾਡੇ ਵੀ ਸਾਰਿਆਂ ਦੇ ਜਵਾਕ ਨੇ।
ਮਗਰ ਪੈਂਦੇ ਨੇ।
ਜਦੋਂ ਪਿੰਡ ਚ ਆਮ ਵਿਕੀ ਜਾਂਦਾ, ਕੋਈ ਹੋਰ ਜਵਾਕ ਲੱਗ ਜੂ, ਆਪਣੇ ਸਾਰਿਆਂ ਚੱਲ ਜਾਣਗੇ। ਸਰਪੰਚ ਸਾਹਿਬ ਵੀ ਆ ਜਾ ਕਾਚੀ, ਆਇਆ ਆਇਆ, ਆਪਣਾ ਯਾਰ ਹੈ ਇਹ ਬੰਦਾ ਘੈਂਟ ਬਾਈ। ਇਹ ਪਿੰਡ ਦਾ ਸਰਪੰਚ ਹੈ ਜਵਾਹਰਕਿਆਂ ਦਾ। ਇਹਨੇ ਆਉਣ ਸਾਰ ਮਤਾ ਪਾਇਆ ਬਾਈ ਨੇ, ਬਹੁਤ ਉਪਰਾਲਾ ਕਰਿਆ ਨੇਕ ਵੀ ਮੈਂ ਨਸ਼ਾ ਵਿਕਣ ਨਹੀਂ ਦਿੰਦਾ ਮੇਰੇ ਪਿੰਡ 'ਚ। ਗੱਲ ਕਰ, ਵਿਚਾਰਾ ਇਹ ਕੀ ਕਰੇ ਯਾਰ ਕੱਲਾ, ਹਨਾ? ਇਹ ਕਿਹਨੂੰ ਹਟਾ ਲੇ, ਕਿਹਨੂੰ ਰੋਕ ਲੇ? ਹੁਣ ਇਹ ਸਰਪੰਚ ਹੈ ਸਾਡਾ ਬੰਦਾ ਘੈਂਟ ਆ, ਇਹਨੇ ਮਤਾ ਪਾਇਆ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ। ਗੱਲ ਕਰ, ਅੱਜ ਇਹਦੇ ਪਿੰਡ 'ਚ ਵਿਚਾਰੇ ਦੇ ਮੌਤ ਹੋ ਗਈ, ਇਹ ਤਾਂ ਕੋਈ ਦੋਸ਼ ਨਹੀਂ। ਕਾਸ਼ੀ, ਤੂੰ ਪੂਰਾ ਜ਼ੋਰ ਲਾ ਰੱਖਿਆ ਨਸ਼ੇ
ਬਾਈ, ਆਪਾਂ ਤਾਂ ਇਹੀ ਚੀਜ਼ ਕਹਿੰਦੇ ਆ, ਦੇਖ, ਸਰਪੰਚ ਮੈਂਬਰ ਕੁਝ ਨਹੀਂ ਕਰ ਸਕਦੇ।
ਹਾਂ, ਲੋਕਾਂ ਨੂੰ ਹਾਂ, ਹਾਂ, ਹਾਂ।
ਤੁਸੀਂ ਆਪਣੀਆਂ ਕਮੇਟੀਆਂ ਬਣਾਓ। ਪੰਚਾਇਤ ਤੁਹਾਡੇ ਨਾਲ ਹੈ।
ਹਾਂ, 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 ਹਾਂ।
ਠੀਕ ਆ ਨਾ? ਚੰਗਾ ਕੰਮ, ਸਾਨੂੰ ਹਰੇਕ ਥਾਂ 'ਤੇ ਕੋਈ ਸਾਰੇ ਪਾਸੇ ਡਿਊਟੀ ਵਜਾਉਣੀ ਪੈਂਦੀ ਹੈ, ਕੱਲਾ ਨਸ਼ਾ ਨਹੀਂ।
ਹਾਂ, ਹਾਂ। ਹਾਂ, ਹਾਂ।
ਹਨਾ? ਅਸੀਂ ਤਾਂ ਇਹੀ ਕਹਿੰਦੇ ਆ, ਵੱਧ ਤੋਂ ਵੱਧ ਯਾਰ ਤੁਹਾਡੇ ਨਾਲ ਖੜੇ ਆ, ਕਮੇਟੀਆਂ ਬਣਾਓ, ਨਸ਼ੇ ਦੀ ਰੋਕਥਾਮ।
ਗੱਲ ਐ, ਉਹ ਤਾਂ ਚੱਲ ਬਣਾਵਾਂ, ਗੱਲ ਕਰ ਕਾਸ਼ੀ ਆ, ਮੈਂ ਤੈਨੂੰ ਐਂ ਕਹਿਣਾ ਗਾ ਵੀ ਤੇਰੇ ਪਿੰਡ 'ਚ ਵੀ ਆਪਣੇ ਸਾਰੇ ਕਿਤੇ ਵਿਕਦਾ, ਤੇਰੇ ਤੋਂ ਤਾਂ ਹੋਣਾ ਹੈ ਹਜੇ ਆਉਣ ਸਾਰ ਤੂੰ ਕਸ ਕਰ ਇੱਕ ਬੰਦਾ ਵੀ ਫੜਿਆ ਗਿਆ ਉਹ 300 ਗ੍ਰਾਮ ਦਾ ਨਾ।
ਹਾਂ ਬਾਈ, ਹਾਂ, ਹਾਂ, ਬਾਈ,
ਗੱਲ ਕਰ, ਮੈਂ ਐਂ ਕਹਿਣਾ ਗਾ ਵੀ ਇਹ ਨੌਜਵਾਨ ਅੱਜ ਇੱਕ ਮਰਿਆ, ਕੱਲ ਨੂੰ ਹੋਰ ਮਰਨਗੇ। ਪਿੰਡ ਦੇ ਲੋਕਾਂ ਨੂੰ ਤੇਰਾ ਸਾਥ ਦੇਣ ਦੀ ਲੋੜ ਨਹੀਂ, ਤੇਰੇ ਨਾਲ ਖੜਨ ਵੀ।
ਉਹੀ ਕਹਿੰਦੇ ਆ।
ਕੱਲਾ ਕਿਹਦੇ ਨਾਲ ਲੜ?
ਨਹੀਂ, ਨਹੀਂ, ਕੱਲਾ ਨਹੀਂ ਪਾ ਸਕਦਾ।
ਮੈਂ ਕਿਵੇਂ ਜਾ ਕੇ ਕਿਹਦੇ ਨਾਲ ਵੈਰ ਪਾਉਣਾ? ਹੁਣ ਆਪਾਂ ਇਹਨੂੰ ਡੱਬੇ 'ਚ ਧਰੋ। ਇਹ ਤੋਂ ਬਾਅਦ ਡੱਬੇ 'ਚ ਧਰ ਕੇ ਜਿਹੜਾ ਇਹਦਾ ਮੁਆਵਜ਼ਾ, ਉਹਨੂੰ ਮੁਆਵਜ਼ਾ ਦੇਵਾਂਗੇ ਇਹਦੇ ਪਰਿਵਾਰ ਨੂੰ। ਉਹ ਜੋ ਦੋਸ਼ੀ ਵੇਚਦੇ ਨੇ, ਉਹਨਾਂ ਨੂੰ ਸਜ਼ਾ ਕਰੋ, ਹਨਾ? ਇਹ ਮੰਗ ਹਨਾ। ਜੁੜ ਗਿਆ, ਜੁੜ ਗਿਆ। ਹਾਂ ਬਈ, ਖੜੋਗੇ ਨਾ ਪੂਰਾ ਜੱਚ ਕੇ? ਕੈ ਘਰ ਨਸ਼ਾ ਵੇਚਦੇ ਨੇ?
50 ਵੇਚਦੇ ਹੋਣਗੇ ਬਾਈ।
50 ਹਨਾ?
ਵੇਚਦੇ ਹੋਣਗੇ ਜੀ।
50। ਉਹ ਵੱਡੇ ਬੰਦੇ ਕਿੰਨੇ ਨੇ ਉਹਨਾਂ ਚੋਂ, 50 ਚੋਂ?
ਵੱਡੇ ਬੰਦੇ ਤਾਂ ਉਹਨਾਂ ਚੋਂ ਘੱਟੋ ਘੱਟ ਪੰਜ ਚਾਰ ਹੀ ਹੈਗੇ।
ਪੰਜ ਚਾਰ, ਪੰਜ ਚਾਰ। ਉਹਨੂੰ ਹਟਾਉਂਦੇ ਕਾਹਤੋਂ ਨਹੀਂ ਪੁਲਿਸ ਵਾਲੇ ਯਾਰ?
ਪੁਲਿਸ ਵਾਲੇ ਤਾਂ ਆਪ ਲਾਉਂਦੇ ਆ ਜੀ।
<laughs> ਉਹਨਾਂ ਦੇ 12 'ਚ ਖੜੇ ਹੁੰਦੇ ਨਾ।
ਹਾਂ।
ਸੋ ਤੁਸੀਂ ਸਟੈਂਡ ਲਿਓ ਭਾਈ, ਤੁਹਾਡੇ ਜਵਾਕ ਬਚਾਉਣੇ ਨੇ। ਇਹ ਬਾਈ ਨੂੰ ਤੁਸੀਂ ਪਹਿਲਾਂ ਤਾਂ ਚੱਕਣ ਨਹੀਂ ਦੇਣਾ ਸੀ ਸਵੇਰੇ, ਇਹਨੂੰ ਰੱਖਣਾ ਸੀ ਉੱਥੇ ਡੱਬੇ 'ਚ ਪਾ ਕੇ। ਬਾਈ, ਸਾਨੂੰ ਇਹਨਾਂ ਦਾ ਉਹ ਦਿਖਾਓ ਯਾਰ, ਇਹਦੀ ਬੰਦਾ ਦਿਖਾਓ ਸਾਨੂੰ, ਅਸੀਂ ਦੇਖਣਾ ਇਹਦਾ। ਖੋਲੋ ਇਹਦਾ। ਅਜੇ ਤਾਂ ਉਹ ਆਇਆ, ਤਾਂ ਪੱਤਰਕਾਰ ਹਨਾ ਆਇਆ। ਇਹ ਸਰਪੰਚ ਸਾਹਿਬ, ਹੁਣ ਤੂੰ ਕਾਚੀ, ਤੂੰ ਘੈਂਟ ਬੰਦਾ ਹੈ।
ਯਾਰ, ਆਪਾਂ ਆਪਾਂ ਦੇਖ, ਮੈਂਬਰ ਨੇ, ਸਰਪੰਚ ਆ ਮੈਂ, ਠੀਕ ਆ?
ਤੂੰ ਫੱਟੇ ਚੱਕ ਸਕਦਾ। ਹਾਂ। ਹਾਂ, ਹਾਂ।
ਆਪਾਂ ਤਾਂ ਤੁਹਾਡੀ ਸਪੋਰਟ ਕਰ ਸਕਦੇ ਤੁਸੀਂ ਆਪ ਰੋਕੋ।
ਹਾਂ, ਦੇਖ, ਇਹ ਪਹਿਲਾ ਸਰਪੰਚ।
ਮੈਂਬਰ ਕਿੱਥੇ ਕਿੱਥੇ ਹੋ ਜਾਣਗੇ।
ਇਹ ਮੈਂ ਪਹਿਲਾ ਸਰਪੰਚ ਦੇਖਿਆ।
ਇਹ ਤਾਂ ਤੁਹਾਡੇ ਮੰਗ ਰਹੇ।
ਇੱਕ ਮਿੰਟ। ਇਹ ਮੈਂ ਸਰਪੰਚ ਮੌਤ ਹੋਣ ਦੇ ਟਾਈਮ ਤੇ ਆਉਣ ਵਾਲਾ ਪਹਿਲਾ ਬੰਦਾ ਦੇਖਿਆ ਜਿਹੜਾ ਆ ਗਿਆ। ਨਹੀਂ ਸਰਪੰਚ ਪਤਾ ਕੀ ਕਰਦੇ, ਪੁਲਿਸ ਵਾਲਿਆਂ ਕੋਲੇ ਵਗ ਜਾਂਦੇ ਨੇ ਵੀ ਜੀ ਅਸੀਂ ਨਿਬੇੜਾਂਗੇ, ਤੁਹਾਡਾ ਰੌਲਾ ਨਿਬੇੜਾਂਗੇ, ਅਸੀਂ ਰੌਲਾ ਨਹੀਂ ਪਾਉਂਦੇ ਪਿੰਡ ਵਾਸੀਆਂ ਨੂੰ। ਸੋ ਭਾਈ, ਸਾਰਾ ਪਿੰਡ ਹੁਣ ਇਕੱਠਾ ਹੋ ਜਾਓ, ਅੱਜ ਤੁਸੀਂ ਨਸ਼ਾ ਮੁਕਾ ਸਕਦੇ ਹੋ ਆਪਦੇ ਪਿੰਡ ਚੋਂ। ਕਿਉਂ? ਆ ਜਾ ਮਾਨਸ਼ਾਹੀ ਆ, ਉਰੇ ਆ, ਉਰੇ ਆ, ਬੋਲੋ। ਮੇਰੇ ਕੋਲ ਘਰ ਆ ਕੇ ਤਾਂ ਬਹੁਤ ਬੋਲਦੇ ਹੋ, ਇੱਥੇ ਬੋਲੋ। ਕਿੰਨਾ ਨਸ਼ਾ ਵਿਕਦਾ?
ਵਾਧੂ ਵਿਕਦਾ।
ਮੇਰੇ ਕੋਲੇ ਜਵਾਹਰਕੇ ਦੀਆਂ 10 ਬੁੜੀਆਂ ਆਉਂਦੀਆਂ ਨੇ, ਰੈਗੂਲਰ ਰੈਗੂਲਰ ਆਉਂਦੀਆਂ ਨੇ। ਦਲਿਤ ਪਰਿਵਾਰ ਦਾ ਇਹ ਮੁੰਡਾ ਮਰਿਆ, ਤਕੜੇ ਪਿੱਛੇ ਤਕੜੇ ਦਾ ਮਰਿਆ ਇੱਕ, ਹਾਂ। ਉਹ ਕੌਣ ਸੀ ਜਿਹੜਾ ਪਹਿਲਾਂ ਮਰਿਆ ਗਾ?
ਉਹ ਜ਼ਿਮੀਂਦਾਰਾਂ ਸੀ, ਅੱਜ ਦਲਤ ਦਾ ਮਰ ਗਿਆ। ਉਹ ਪਹਿਲਾਂ ਮਰਿਆ ਆਹ ਇਲੈਕਸ਼ਨ ਤੋਂ ਪਹਿਲਾਂ। ਹਾਂ ਹਾਂ, ਹੁਣ ਭਾਈ, ਹੁਣ ਨਾ ਤਾਂ ਅਸੀਂ ਕੁਝ ਕਰ ਸਕਦੇ ਆ, ਨਾ ਕੋਈ ਪੰਚ ਸਰਪੰਚ ਕੁਝ ਕਰ ਸਕਦਾ, ਤਾਂ ਲੋਕਾਂ ਨੇ ਕਰਨਾ। ਏਕਾ ਕਰ ਲਓ, ਪਿੰਡ 'ਚ ਕਮੇਟੀ ਬਣਾਓ, ਨਾਕਾ ਲਾਉਣ ਲਾਓ, ਜਿਹੜੇ ਵੇਚਦੇ ਉਹਦੇ ਨਾਲ ਲੜੋ। ਹਨਾ, ਫੇਰ ਰੁਕੂਗਾ। ਜਦੋਂ ਤੁਹਾਡੇ ਪਿੰਡ ਦਾ ਸਰਪੰਚ ਕਹੀ ਜਾਂਦਾ ਮੈਂ ਤੁਹਾਡੇ ਨਾਲ ਆ, ਫਿਰ ਹੋਰ ਕੀ ਚਾਹੁੰਦੇ ਹੋ ਭਾਈ? ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਮਤਾ ਪਾਇਆ, ਉਹਦੇ ਮਤੇ ਤੇ ਪੂਰ ਚੜਾਉਣਾ, ਅਸੀਂ ਵੀ ਵੇਚਣ ਨਹੀਂ ਦਿੰਦੇ। ਤੁਸੀਂ ਤਾਂ ਆਪਦੇ ਆਪਦੇ ਪਾਸੇ ਉਹਨਾਂ ਭਰਾ ਹੋ ਜਾਂਦੇ ਹੋ। ਵੇਚਣ ਵਾਲੇ ਤਾਂ 10 12 ਨਾਲ ਲੜ ਨਹੀਂ ਸਕਦੇ ਆਪਾਂ।
ਕਰੀਏ ਕੀ ਜੀ, ਮਗਰ ਪਏ ਜਾਂਦੇ ਨੇ, ਡਲੇ ਮਾਰਦੇ ਨੇ, ਸਾਡੇ ਘਰੇ ਡਲੇ ਸੁੱਟ ਕੇ ਗਏ ਨੇ, ਕਹਿੰਦੇ ਤਾਂ ਵੇਚਾਂਗੇ ਤੁਸੀਂ।
ਮਗਰ ਤਾਂ ਮੇਰੇ ਪੈ ਗਏ ਸੀ, ਮੈਂ ਕਿਹੜਾ ਜੇ ਆਪਾਂ ਮਗਰ ਪਿਆਂ ਤੋਂ ਡਰਾਂਗੇ, ਫਿਰ ਐਂ ਰਾਸ਼ਨ ਤੋਂ ਹੀ ਚੱਲੂ। ਕੋਈ ਉਹ ਗੁੰਡੇ ਬਦਮਾਸ਼ ਨੇ ਕੱਢੇ ਕਿ ਨੇ? ਤੁਸੀਂ 100 ਬੰਦਾ, ਉਹ ਪੰਜ ਬੰਦੇ।
ਬਾਈ, ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਕਮੇਟੀ ਬਣਾਓ, ਕਮੇਟੀ ਬਣਾਓ ਭਾਈ।
ਦੇ ਮੂੰਹ ਤੇ ਸੱਦਿਆ ਉਹ ਬੰਦਾ ਕਿਵੇਂ ਬੋਲਦਾ ਸੀ।
ਤੁਸੀਂ ਅੱਜ ਕਮੇਟੀ ਬਣਾਓ ਪਿੰਡ ਦੀ ਨਸ਼ੇ ਖਿਲਾਫ ਸਪੈਸ਼ਲ ਨੌਜਵਾਨਾਂ ਦੀ, ਨਾਲ ਬੁੜੀਆਂ ਜ਼ਰੂਰੀ।
ਹਾਂ, ਬੁੜੀਆਂ ਵੀ ਲਾਵਾਂਗੇ।
ਤੇ ਜਿਹੜਾ ਵੇਚੂਗਾ, ਲੜਦਾ, ਉਹਦੇ ਨਾਲ ਖਾਣ ਪੀਣ ਵਾਲੇ ਨਾਲ, ਖਾਣ ਪੀਣ ਵਾਲਾ ਇਲਾਜ ਕਰਾਓ। ਹਾਂ, ਮੈਂ ਕਰਵਾ ਦੂੰ ਇਲਾਜ, ਮੈਨੂੰ ਦੱਸਿਓ ਵੀ ਇਹਦਾ ਇਲਾਜ ਕਰਵਾਉਣਾ ਨਾ। ਸੋ ਭਾਈ ਐਦੂ ਬਾਅਦ ਭਾਈ ਕਿੱਥੇ ਦਾ ਪਿਓ ਮੁੰਡੇ ਹੋ ਰਿਹਾ, ਐਦੂ ਬਾਅਦ ਪੋਸਟਮਾਰਟਮ ਹੁਣ ਤਾਂ ਲਿਆਏ, ਇਹਨੂੰ ਡੱਬੇ 'ਚ ਲਾ ਕੇ ਉੱਥੇ ਧਰ ਲਈ ਸੜਕ ਤੇ। ਜਿੰਨਾ ਚਿਰ ਤੁਹਾਨੂੰ ਮੁਆਵਜ਼ਾ ਨਹੀਂ ਦਿੰਦੇ, ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦੇ, ਜਿਹੜੇ ਵੇਚਦੇ ਨੇ ਸਾਰਿਆਂ ਨੂੰ ਅੰਦਰ ਨਹੀਂ ਕਰਦੇ, ਓਨਾ ਚਿਰ ਆਪਾਂ ਇਹਨੂੰ ਚੱਕਦੇ ਹਾਂ, ਹਨਾ। ਭਾਈ ਮਨਜ਼ੂਰ ਹੋਣਾ ਸਾਰੇ?
ਹਾਂ, ਮਨਜ਼ੂਰ।
ਪੱਕਾ ਵਾਅਦਾ ਕਰ ਲਿਓ ਨਾ। ਤੇ ਹੁਣ ਕੱਲ ਨੂੰ ਬਾਹਲੇ ਥਾਂ ਹੁੰਦਾ ਹੈਗਾ ਵੀ ਵਾਅਦਾ ਕਰਕੇ ਅਗਲਾ ਇਹ ਡਰਾਉਣਗੇ ਬਹੁਤ ਮੁਲਾਜ਼ਮ ਅਫਸਰ ਪੁਲਿਸ ਵਾਲੇ ਤੁਹਾਨੂੰ ਵੀ ਹਟ ਜਾਓ, ਹਟ ਜਾਓ, ਹਟ ਜਾਓ। ਕਾਕਾ ਬਬੇ ਹੋਣਾ ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ ਹੈਗਾ? ਆਪਾਂ ਤਾਂ ਗਲਤ, ਆਪਾਂ ਤਾਂ ਆਪਦੇ ਬੱਚੇ ਦਾ ਹੱਕ ਲੈਣਾ। ਬਾਹਲੇ ਕਹਿੰਦੇ ਨਸ਼ੇ ਨਾਲ ਮਰਿਆ, ਤੁਸੀਂ ਕੌਣ ਹੁੰਦੇ ਹੋ? ਜੇ ਨਸ਼ਾ ਵਿਕਦਾ ਫੇਰ ਹੀ ਮਰਿਆ। ਮੇਰੇ ਮਾਨਸਾ ਅਗਲੇ ਦਾ ਹੀ ਵਿਕੀ ਜਾਂਦਾ, ਕਿੰਨਾ ਮਰਜ਼ੀ ਕੁਆਂਟਲ ਭਰ ਲਓ, ਅਸੀਂ ਕੀ ਕਰੀਏ ਜਦੋਂ ਸਰਕਾਰ ਹੀ ਨਹੀਂ ਕੁਛ ਕਰਦੀ ਆ, ਪੁਲਿਸ ਹੀ ਨਹੀਂ ਕੁਛ ਕਰਦੀ। ਸੋ ਭਾਈ ਧੰਨਵਾਦ ਹੈ ਇਹ ਬੱਚੇ ਦਾ। ਕੱਲ ਨੂੰ ਕਿਸੇ ਦਾ ਇਹਦਾ ਮਰ ਸਕਦਾ, ਇਹਦਾ ਵੀ ਮਰ ਸਕਦਾ, ਮੇਰਾ ਵੀ ਮਰ ਸਕਦਾ, ਸਰਪੰਚ ਸਾਹਿਬ ਦਾ ਵੀ, ਇਹਦਾ ਵੀ, ਕਿਸੇ ਦਾ ਵਿਕੀ ਆਮ ਜਾਂਦਾ ਹਰ ਥਾਂ ਨਾ। ਇਹਨੂੰ ਰੋਕ ਲਓ ਯਾਰ, ਇਹ ਰੋਕਿਆ ਜਾਂਦਾ। ਹੋਰ ਬੋਲਣਾ ਭਾਈ ਕਿਸੇ ਨੇ?
ਆਪਾਂ ਐਂ ਕਹਿੰਦੇ ਆ ਵੀ ਪੀੜ੍ਹੀ ਮਾੜੇ ਪਾਸੇ ਕਿਉਂ ਪਈ ਆ, ਚੰਗੇ ਕੰਮ
ਉਹ ਗਰਾਊਂਡ ਆ ਇਹਨਾਂ ਦੇ ਪਿੰਡ ਪੂਰਾ ਤਕੜਾ ਗਰਾਊਂਡ ਹੈ, ਖੇਡਣ ਵਾਲੇ ਖੇਡਦੇ ਵੀ, ਇਹੀ ਗੱਲ ਨਹੀਂ, ਮੁੰਡੇ ਮਾੜੇ ਨੇ, ਗੁਰਦੁਆਰੇ ਵੀ ਜਾਂਦੇ ਨੇ। ਆਹ ਲੈ ਸਾਰੀ ਉਮਰ ਬਚਪਨ ਤੋਂ ਮੇਰੇ ਨਾਲ ਰਹਿੰਦਾ ਸੀ, ਇਹਨੇ ਸਾਰੀ ਉਮਰ ਨਸ਼ਾ ਨਹੀਂ ਕਰਿਆ, ਕੱਲੀ ਦਾਰੂ ਪੀਂਦਾ ਉਹ ਮਾੜੀ ਮੋਟੀ ਵਿਚਾਰਾ। ਚਲੋ ਭਾਈ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਯਾਰ ਤੁਸੀਂ ਉਹਨੂੰ ਚੱਕ ਕੇ ਨਹੀਂ ਲਿਆਉਂਦਾ ਨਾ ਸੀ ਬਾਈ ਨੂੰ, ਗਲਤੀ ਹੋ ਗਈ।
ਪਹਿਲਾਂ।